ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਰਗੜੀ, Sheera jargari immigration 'ਚ। ਜਿਹੜੇ ਬੰਦੇ ਕਬੱਡੀ ਨਾਲ ਪੁਰਾਣੇ ਜੁੜੇ ਹੋਏ ਨੇ, ਉਹ ਤਾਂ ਸ਼ੀਰੇ ਜਰਗੜੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਇਹਨਾਂ ਦਾ ਇੱਥੇ ਆਪਦੇ ਪਿੰਡ 'ਚ ਹੀ ਦਫ਼ਤਰ ਬਣਾਇਆ ਹੋਇਆ ਹੈ Immigration ਦਾ। ਜਰਗੜੀ ਵਾਲੇ ਸ਼ੀਰੇ ਨੂੰ ਕਿਹਾ ਜਾਂਦਾ Canada ਸਪੈਸ਼ਲਿਸਟ। ਜੇ Canada ਜਾਣ ਦੇ ਚਾਹਵਾਨ ਹੋ ਤਾਂ ਪਾਸਪੋਰਟ ਚੱਕ ਕੇ ਇਹਨਾਂ ਦੇ ਦਫ਼ਤਰ ਆ ਜਾਓ ਤੇ ਵੀਜ਼ਾ ਦੱਸ ਦਿਓ ਕਿਹੜਾ ਚਾਹੀਦਾ, ਵਰਕ ਚਾਹੀਦਾ, ਸਟੱਡੀ ਚਾਹੀਦਾ ਜਾਂ ਟੂਰਿਸਟ ਚਾਹੀਦਾ। ਕੋਈ ਪੰਜ ਪੈਸੇ ਨਹੀਂ ਲੈ ਕੇ ਆਉਣੇ, ਕੋਈ ਦਸ ਪੈਸੇ ਨਹੀਂ ਲੈ ਕੇ ਆਉਣੇ। ਮਹੀਨੇ ਦੇ ਅੰਦਰ ਅੰਦਰ ਤੁਹਾਡਾ ਵੀਜ਼ਾ ਤੁਹਾਡੇ ਹੱਥ 'ਚ ਹੋਊਗਾ। ਤੇ ਬਾਕੀ ਹੋਰ ਕਿਹੜੀਆਂ-ਕਿਹੜੀਆਂ ਕੰਟਰੀਆਂ ਦਾ ਵੀਜ਼ਾ ਲਵਾਉਂਦੇ ਨੇ ਬਾਈ ਹੁਣੀ, ਉਹ ਆਪਾਂ ਸ਼ੀਰੇ ਜਰਗੜੀ ਤੋਂ ਹੀ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਠਾਕ?
ਠੀਕ ਠਾਕ ਜੀ। ਬਾਈ, Immigration ਦੇ ਦਫ਼ਤਰ ਹੁੰਦੇ ਨੇ ਪਿੰਡਾਂ 'ਚ ਬਹੁਤ ਘੱਟ ਹੁੰਦੇ ਨੇ, ਸ਼ਹਿਰਾਂ 'ਚ ਹੀ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਪਿੰਡ 'ਚ ਕਿਉਂ ਖੋਲ੍ਹਿਆ ਹੈ, ਦੱਸੋ ਪਹਿਲਾਂ ਤਾਂ।
ਪਿੰਡ 'ਚ ਇਸ ਕਰਕੇ ਖੋਲ੍ਹਿਆ, ਮੈਂ ਵੀਹ ਸਾਲ ਕਬੱਡੀ ਖੇਡੀ ਆ।
ਜੀ।
ਕੋਈ ਇੱਦਾਂ ਦੀ ਕੰਟਰੀ ਨਹੀਂ ਮੈਂ ਛੱਡੀ ਜਿੱਥੇ ਨਹੀਂ ਕਬੱਡੀ ਖੇਡੀ।
ਜੀ
Canada ਹੋ ਗਿਆ, ਅਮਰੀਕਾ ਹੋ ਗਿਆ, ਯੂਰਪ ਸਾਰਾ ਹੋ ਗਿਆ, ਹੈ ਨਾ, ਜਿੱਥੇ ਵੀ ਜਾਂਦੇ ਕਬੱਡੀ ਖੇਡੇ, ਸਾਰੇ ਕਿਤੇ ਖੇਡੇ ਅਤੇ ਨਾਂ ਕਮਾਇਆ ਕਬੱਡੀ ਦੇ ਵਿੱਚ, ਆਪਦੇ ਪਿੰਡ ਦਾ ਨਾਂ ਅਤੇ ਆਪਦਾ।
ਜੀ। ਜੀ।
ਜਿਹੜਾ ਹੁਣ ਆਪਾਂ Immigration ਦਾ ਆਫਿਸ ਵੀ ਕਰਿਆ, ਉਹ ਪਿੰਡ ਇਸ ਕਰਕੇ ਕਰਿਆ ਵੀ ਪਿੰਡ ਦੇ ਨਾਲ ਜੁੜ ਕੇ ਹੀ ਰਹਿਣਾ, ਵੀ ਜੋ ਆਪਾਂ ਨੇ ਕਰਨਾ ਪਿੰਡ ਲਈ, ਪਿੰਡ ਬੈਠ ਕੇ ਕਰਨਾ।
ਹੂੰ।
ਆਪਾਂ ਨੂੰ ਕੋਈ ਨਾਂ ਦਾ ਤਾਂ ਐਡਾ ਹੈ ਨਹੀਂ ਗਾ, ਨਾਂ ਆਪਣਾ ਆਲਰੇਡੀ ਪਹਿਲਾਂ ਹੀ ਮਹਾਰਾਜ ਦੀ ਕਿਰਪਾ ਨਾਲ ਹੈਗਾ ਸਾਰਾ ਕੁਛ।
ਵੀਜ਼ਾ ਬਾਈ ਜੀ ਕਿਹੜੀ ਕਿਹੜੀ ਕੰਟਰੀ ਦਾ ਲਵਾਉਣੇ ਤੁਸੀਂ?
ਵੀਜ਼ਾ ਆਪਣੇ ਕੋਲੇ Canada ਦਾ Work permit ਹੈਗਾ ਅਤੇ Canada ਟੂਰਿਸਟ ਹੈਗਾ, ਵਿਜ਼ਟਰ ਵੀਜ਼ਾ ਹੈਗਾ Canada ਦਾ ਜੀ, ਅਤੇ Canada ਦਾ ਸਟੂਡੈਂਟ ਵੀਜ਼ਾ ਆਪਾਂ ਕਰਦੇ ਹਾਂ, ਅਤੇ ਇਹਦੇ ਨਾਲ ਆਪਾਂ ਹੋਰ ਆਸਟ੍ਰੇਲੀਆ ਦਾ ਟੂਰਿਸਟ ਵੀਜ਼ਾ, ਯੂਰਪ ਦਾ ਸ਼ੈਂਗਨ ਵੀਜ਼ਾ ਅਤੇ ਇਟਲੀ ਦਾ Work permit ਜਿਹੜਾ ਨੌ ਮਹੀਨੇ ਵਾਲੇ, ਜਿਹਨੂੰ ਆਪਾਂ ਪੇਪਰ ਕਹਿ ਦਿੰਦੇ ਹਾਂ, ਅਤੇ ਉਹ ਨਾਲ ਆਪਾਂ ਉਹ ਕਰਦੇ ਹਾਂ, ਅਤੇ ਨਾਲ ਆਪਾਂ ਸਾਊਥ ਕੋਰੀਆ ਦਾ ਕਰਦੇ ਹਾਂ ਜੀ।
ਜੀ। ਹੂੰ। ਹੂੰ। ਜੀ। ਹੂੰ। ਜੀ। success rate ਕਿੰਨਾ ਬਾਈ ਜੀ ਤੁਹਾਡੇ ਵੀਜ਼ਿਆਂ ਦਾ?
ਜਿਹੜਾ Canada ਦਾ ਸਾਡਾ ਵਰਕ ਪਰ Work permit ਆ ਨਾ, ਉਹ ਤਾਂ ਤਕਰੀਬਨ ਹੰਡਰਡ ਪਰਸੈਂਟ ਆ।
ਜੀ।
ਤੁਹਾਡੇ ਕੋਲੇ ਅੱਜ ਮੰਨ ਲਓ ਵੀ ਆਹ ਸੱਤ ਕੁ ਪਾਸਪੋਰਟ ਅੱਜ ਵੀ ਆਏ ਹੋਏ ਨੇ ਅਤੇ ਸੱਤ ਵੀਜ਼ੇ ਆਪਣੇ ਜਿਹੜੇ ਹੁਣ ਆਏ ਨੇ, ਇਹ Work permit ਨੇ ਅਤੇ ਦੋ ਇਹਨਾਂ ਦੇ ਵਿੱਚੋਂ ਵਿਜ਼ਟਰ ਵੀਜ਼ੇ ਨੇ।
ਹੂੰ। ਜੀ। ਜੀ। ਜੇ ਕਿਸੇ ਬੰਦੇ ਨੇ ਜਾਣਾ ਹੋਵੇ, ਮਤਲਬ ਬਾਈ ਜੀ Canada ਜਾਣਾ, ਸਸਤਾ ਵੀਜ਼ਾ ਕਿਹੜਾ ਪ- ਪੈਂਦਾ ਬੰਦੇ ਨੂੰ, ਟੂਰਿਸਟ, ਵਰਕ, ਸਟੱਡੀ?
ਹਾਂਜੀ ਹਾਂਜੀ। ਮਤਲਬ ਜਿਹੜਾ ਵੀਜ਼ਾ ਨਾ ਉਹ ਸਸਤੇ ਦਾ ਨਹੀਂ ਚੱਕਰ ਹੈਗਾ। ਜੇ ਮੰਨ ਕੇ ਚੱਲੋ ਵੀ ਉਹ Work permit 'ਤੇ ਜਾ ਰਿਹਾ ਨਾ, Work permit 'ਤੇ ਜਾਂਦਾ ਅਤੇ ਨਾਲ ਕੰਮ ਵੀ ਹੈਗਾ ਅਤੇ ਵਿੱਚ ਪੀ ਆਰ ਵੀ ਹੈਗੀ ਉਹਦੇ।
ਹੂੰ। ਹੂੰ। ਜੀ। ਹੂੰ।
ਮੰਨ ਲਓ ਉਹ ਵਿਜ਼ਟਰ ਵੀਜ਼ੇ 'ਤੇ ਜਾਂਦਾ ਬੰਦਾ, ਇੱਥੋਂ ਗਿਆ, ਫਿਰ ਉੱਥੇ ਪਹਿਲਾਂ Work permit ਦੀ ਮੰਨ ਲਾ ਵੀ ਭਾਲ ਕਰਦਾ, ਲੋਕਾਂ ਤੋਂ ਪੁੱਛਦਾ ਮੈਨੂੰ Work permit ਦਾ ਉਹ ਕੰਮ ਮਿਲੇ ਨਾ ਮਿਲੇ, ਉਹ ਪਰੇਸ਼ਾਨ ਹੁੰਦਾ।
ਹੂੰ। ਹੂੰ।
ਅਤੇ ਉਹ ਤਾਂ ਉਹਨਾਂ ਲੋਕਾਂ ਲਈ ਆ ਜਿਹੜਾ ਵਿਜ਼ਟਰ 'ਤੇ ਵੀਜ਼ਾ ਵੀ ਆਪਾਂ ਚਲੇ ਗਏ, ਮੁੜਿਆ, ਘੁੰਮੇ ਆਏ, ਗੇੜਾ ਕੱਢਿਆ, ਉਹਨਾਂ ਵਾਸਤੇ ਜ਼ਿਆਦਾ ਵਧੀਆ ਉਹ।
ਜੀ।
ਅਤੇ ਜਿਸ ਬੰਦੇ ਨੇ ਕੰਮ ਕਰਨਾ ਉਹਦੇ ਲਈ ਤਾਂ ਨਹੀਂ ਮੈਂ ਕਹਿੰਦਾ, ਉਹਦੇ ਲਈ ਤਾਂ Work permit ਹੀ ਵਧੀਆ।
ਹੂੰ। ਜੀ।
ਜਿਵੇਂ ਹੁਣ ਇੱਕ ਹੋਰ ਟਰੈਂਡ ਚੱਲਦਾ ਜੀ ਤੁਹਾਡੇ ਜਿਹੜੇ Immigration ਵਾਲੀ ਲਾਈਨ 'ਚ ਬੰਦੇ ਕਹਿੰਦੇ ਨੇ ਵੀ ਪੈਸੇ ਵੀਜ਼ੇ ਲੱਗਣ ਤੋਂ ਬਾਅਦ ਲੈਂਦੇ ਹਾਂ ਅਸੀਂ, ਤੁਹਾਡਾ ਇਹ 'ਚ ਇਹ 'ਚ ਕੀ ਪ੍ਰੋਸੈਸ ਹੈ ਪੈਸੇ ਵਾਲੇ 'ਚ?
ਹੂੰ ਹੂੰ ਹਾਂਜੀ। ਜਿਹੜਾ ਪੈਸਿਆਂ ਵਾਲਾ ਨਾ, ਜਿੱਦਾਂ ਹੁਣ ਆਪਣੇ Work permit ਨੇ, ਆਪਾਂ Work permit ਦਾ ਕਰਦੇ ਹਾਂ, ਜੋ ਕੋਈ ਵੀ ਕਰਦੇ ਹਾਂ, ਪੈਸੇ ਆਪਾਂ ਵੀ ਬਾਅਦ ਦੇ ਵਿੱਚ ਹੀ ਲੈਂਦੇ ਹਾਂ।
ਜੀ। ਹੂੰ।
ਠੀਕ ਹੈ ਜੀ, ਕਿਉਂਕਿ ਪੈਸੇ ਲੋਕਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ ਵੀ ਕਰਦੇ ਆ ਜਾਂ ਨਹੀਂ ਕਰਦੇ, ਪਰ ਆਪਣੇ ਕੋਲ ਜਿੰਨੇ ਵੀ ਹੁਣ ਆਹ ਵੀਜ਼ੇ ਆਏ ਹੋਏ ਨੇ, ਇਹ ਆਪਣੇ ਕੋਲ ਸਾਰੇ ਪੈਸੇ ਬਾਅਦ ਦੇ ਵਿੱਚ ਹੀ ਆਉਣੇ ਨੇ ਆਪਣੇ ਕੋਲ ਜੋ ਵੀ।
ਜੀ। ਹੂੰ ਹੂੰ। ਕਈ ਬੰਦੇ ਕਹਿ ਤਾਂ ਦਿੰਦੇ ਨੇ ਵੀ ਅਸੀਂ ਬਾਅਦ 'ਚ ਪੈਸੇ ਲੈਂਦੇ ਹਾਂ, ਪਰ ਉਹ ਕਈ ਵਾਰੀ ਕਰਦੇ ਪੰਜ ਦੇ ਜੋ ਜੀ, ਦਸ ਦੇ ਜੋ, ਐਂ ਵੀ ਕਈ ਵਾਰੀ ਥੋੜ੍ਹੇ ਬਹੁਤੇ ਵੀ ਅਗਲਾ ਕਹਿੰਦਾ ਇੰਨਾ ਕਢਾ ਲਓ, ਵੀਜ਼ਾ ਲੱਗੇ ਨਾ ਲੱਗੇ, ਬਾਅਦ 'ਚ ਕਹਿੰਦਾ ਫਾਈਲ ਖਰਚਾ ਆ ਗਿਆ ਜੀ, ਆਹ ਖਰਚਾ ਆ ਗਿਆ।
ਹੂੰ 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 ਉਹ ਬਾਹਲਾ ਟਾਈਮ ਨਾ ਲੰਮਾ ਚੱਲਣ ਵਾਲੇ ਕੰਮ ਨਹੀਂ ਹੁੰਦੇ। ਜੇ ਆਪਾਂ ਕਹੀਏ ਨਾ ਕੁਛ ਟਾਈਮ ਲਈ ਆਪਾਂ ਜ਼ਿਆਦਾ ਲੰਮੇ ਟਾਈਮ ਲਈ ਕੰਮ ਕਰਨੇ ਨੇ, ਉਹ ਪੰਜ ਪੰਜ ਚਾਰ ਚਾਰ ਹਜ਼ਾਰ ਨਾਲ ਕੋਈ ਇੱਦਾਂ ਦੀਆਂ ਜ਼ਿਆਦਾ ਨਹੀਂ, ਮੈਂ ਕਹਿੰਦਾ ਵੀ ਵਧੀਆ ਉਹ ਆ।
ਹੂੰ। ਹੂੰ। ਹੂੰ।
ਅਤੇ
ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਪੈਸੇ ਬਾਅਦ 'ਚ ਲੈਂਦੇ ਹੋ, ਕਈ ਵਾਰੀ ਜਿਵੇਂ ਜ਼ਰੂਰੀ ਨਹੀਂ ਵੀ ਏਜੰਟੇ ਬੇਈਮਾਨ ਹੋਣ, ਕਈ ਵਾਰੀ ਬੰਦੇ ਵੀ ਬੇਈਮਾਨ ਹੋਏ।
ਜੀ।
ਤੁਸੀਂ ਵੀਜ਼ਾ ਲਵਾਤਾ ਕਿਸੇ ਦਾ, ਉਹ ਅਗਲਾ ਕਹੇ ਯਾਰ ਮੇਰੇ ਤੋਂ ਪੈਸੇ ਨਹੀਂ ਬਣੇ, ਜਾਂ ਕਹਿੰਦਾ ਬੰਦਾ ਮਨ ਬਦਲ ਜੇ ਵੀ ਛੱਡੋ ਯਾਰ, ਕੋਈ ਵੀ ਚਾਂਸ ਬਣ ਜਾਂਦਾ, ਇਹ ਉਹ ਤਾਂ ਤੁਹਾਨੂੰ ਵੀ ਠੱਗੀ ਲੱਗ ਸਕਦੀ ਹੈ।
ਹੂੰ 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 ਨਹੀਂ, ਤਕਰੀਬਨ ਜਿਹੜੇ ਆਪਾਂ Work permit ਦਾ ਕੰਮ ਕਰਦੇ ਆ ਨਾ, ਆਪਣੇ ਕੋਲ ਕੋਈ ਵੀ ਬੰਦਾ ਆਉਂਦਾ Work permit ਲਈ ਆਉਂਦਾ, ਉਹ ਤਕਰੀਬਨ ਆਪਾਂ ਨੂੰ ਜਾਣਦਾ ਹੀ ਆ ਜ਼ਿਆਦਾਤਰ ਤਾਂ, ਵੀ ਆਪਣੇ ਮਤਲਬ ਕੋਈ ਆਪਣਾ ਯਾਰ ਦੋਸਤ ਆ, ਉਹਨਾਂ ਦੇ ਜਾਣ ਪਛਾਣ ਚੋਂ ਆ, ਤਾਂ ਆਪਾਂ ਨੂੰ ਕਹੀਦਾ ਵੀ ਆਪਾਂ ਫਲਾਨੇ ਬੰਦੇ ਨੂੰ ਜਾਣਦੇ ਆ, ਤੁਸੀਂ ਉਹਨਾਂ ਨੂੰ ਲੈ ਆਓ।
ਜੀ। ਹੂੰ। ਜੀ। ਹੂੰ।
ਉਹ ਕਹਿ ਗਰੰਟਰ ਹੋ ਜਾਂਦੇ ਨੇ ਬੰਦੇ ਵੀ, ਉਹ ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਜਿੱਦਾਂ ਜ਼ਿੰਮੇਵਾਰੀ ਚੱਕਦੇ ਹਾਂ ਅਤੇ ਫਿਰ ਅਸੀਂ ਆਪਾਂ ਕਰ ਦਿੰਦੇ ਹਾਂ ਉੱਦਾਂ ਹੀ ਜੋ ਹੈਗਾ।
ਵਿੱਚ ਗਰੰਟਡ ਬਣੋ। ਹੂੰ। ਜੀ। ਜੇ ਮਤਲਬ ਤੁਹਾਡੇ ਕੋਲ ਕੋਈ ਬੰਦਾ ਆਉਂਦਾ, Work permit ਜਾਂ ਜੋ ਵੀ ਵੀਜ਼ਾ ਉਹਨੇ ਲਵਾਉਣਾ, ਕੇਵਲ ਪਾਸਪੋਰਟ ਧਰ ਕੇ ਜਾਣਾ ਉਹਨੇ ਉਰੇ, ਹੋਰ ਕੋਈ ਪੰਜ ਪੈਸੇ ਦਸ ਪੈਸੇ ਵੀ ਨਹੀਂ,
ਹੂੰ ਹੂੰ ਬਿਲਕੁਲ। ਪਾਸਪੋਰਟ ਇਕੱਲਾ, ਪੈਸੇ ਕੋਈ ਨਹੀਂ। ਜੇ ਸਾਨੂੰ ਕੋਈ ਪੇਪਰਾਂ ਦੀ ਲੋੜ ਹੋਈ, ਪੇਪਰ ਅਸੀਂ ਸਾਰੇ ਲਵਾਂਗੇ ਜੋ ਵੀ ਉਹਨਾਂ ਤੋਂ ਹੋਣਗੇ। ਜੇ
ਉਹ ਆਪਦੇ ਪੱਲੋਂ ਲਾਉਂਗੇ ਪਹਿਲਾਂ ਤੁਸੀਂ।
ਨਹੀਂ, ਜੋ ਪੈਸੇ ਆਪਦੇ ਪੱਲੇ ਵੀ ਲਾਵਾਂਗੇ, ਜਿਹੜੇ ਮਤਲਬ ਆਪਾਂ ਨੂੰ ਕੋਈ ਵੀ ਮੰਨ ਲਾ ਬਈ ਪ੍ਰੋਪਰਟੀ ਦੇ ਪੇਪਰ ਚਾਹੀਦੇ ਨੇ ਜਾਂ ਰਿਟਰਨਾਂ ਚਾਹੀਦੀਆਂ ਨੇ ਜਾਂ ਐਕਸਪੀਰੀਅੰਸ ਚਾਹੀਦਾ, ਉਹ ਤਾਂ ਅਸੀਂ ਲੈਣਾ ਹੀ ਲੈਣਾ ਪੇਪਰ ਜੋ ਉਹ ਪੇਪਰ ਉਹ ਲੈਣਾ ਆਪਾਂ ਨੇ ਜੋ ਵੀ ਹੈਗਾ,
ਅੱਛਾ ਜੀ। ਹੂੰ। ਅੱਛਾ, ਜੋ ਪੇਪਰ ਵਰਕ ਹੁੰਦਾ ਉਹ ਤਾਂ ਲੈਣੀ ਲੈਣਾ। ਹੂੰ। ਬਾਕੀ ਜਿਹੜੀ ਫੀਸ ਹੈ ਟੋਟਲ ਉਹ ਬਾਅਦ 'ਚ।
ਉਹ ਵੀਜ਼ੇ ਤੋਂ ਬਾਅਦ ਚ ਸਾਰਾ ਕੁਛ।
ਜੀ।
ਹਾਂਜੀ।
ਕਿੰਨੇ ਦਿਨਾਂ 'ਚ ਤੁਹਾਡਾ ਮਤਲਬ ਵੀ ਵੀਜ਼ਾ ਆ ਜਾਂਦਾ, ਤੁਹਾਡਾ ਲਾਇਆ ਹੋਇਆ ਵੀਜ਼ਾ ਜਿਹੜਾ?
ਜਿਹੜਾ Work permit ਆ, ਅਸੀਂ ਪੰਦਰਾਂ ਕੁ ਦਿਨ ਦੇ ਵਿੱਚ ਫਾਈਲ ਲਾ ਦਿੰਦੇ ਹਾਂ, ਕਿਉਂਕਿ ਸਾਡੇ ਕੋਲ ਜਿੰਨੀਆਂ ਵੇਲਾਂ ਵੀ ਹੈਗੀਆਂ ਸਾਡੀਆਂ ਅਪਰੂਵ ਹੋਈਆਂ ਵੀ ਨੇ ਸਾਡੇ ਕੋਲ ਆਲਰੇਡੀ, ਅਤੇ ਪੰਦਰਾਂ ਕੁ ਦਿਨ ਦੇ ਵਿੱਚ ਹੀ ਨੌ ਪਾ ਕੇ ਫਾਈਲ ਲਾ ਦਿੰਦੇ ਹਾਂ।
ਹੂੰ। ਜੀ। ਹੂੰ।
ਅਤੇ ਜਿਹੜਾ ਵੀਜ਼ੇ ਦਾ ਟਾਈਮ ਆ, ਉਹ ਮੰਨ ਕੇ ਚਲੋ ਵੀ ਜੇ ਆਪਾਂ ਕਹੀਏ ਵੀ ਮਹੀਨਾ ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਤਾਂ ਲੱਗਦਾ ਹੀ ਲੱਗਦਾ ਉਹਦੇ ਵਿੱਚ।
ਹੂੰ।
ਵੀਜ਼ਾ ਜੋ ਐਮਬੈਸੀ ਦਾ ਪ੍ਰੋਸੈਸ ਆ ਵੀਜ਼ੇ ਦਾ, ਇੰਨਾ ਟਾਈਮ ਲੱਗ ਜਾਂਦਾ ਉਹਦੇ ਵਿੱਚ।
ਹੂੰ। ਜਿਹੜਾ Work permit ਦਿੰਦੇ ਹੋ ਤੁਸੀਂ ਬਾਈ ਜੀ,
ਹੂੰ
ਇਕੱਲਾ Canada ਦੀ ਦਿੰਦੇ ਹੋ? ਜਿਵੇਂ ਹੁਣ ਹੋਰ ਕੰਟਰੀ 'ਚ ਜਿਵੇਂ Canada ਨੂੰ ਲੋਕ ਥੋੜ੍ਹਾ ਜਿਹਾ ਉਹ ਕਰਦੇ ਨੇ ਵੀ ਕੰਮ ਨਹੀਂ, ਜਿਵੇਂ ਨੈੱਟ 'ਤੇ ਰੌਲਾ ਵਗੈਰਾ ਪੈਂਦਾ, ਇਹ ਤੁਸੀਂ ਜਿਵੇਂ ਆਸਟ੍ਰੇਲੀਆ, ਅਮਰੀਕਾ ਜਾਂ ਹੋਰ ਕੋਈ ਕੰਟਰੀਆਂ, ਉੱਧਰ ਦਾ ਨਹੀਂ Work permit ਲਵਾਉਂਦੇ?
ਹੂੰ ਹੂੰ ਜਿੱਦਾਂ ਜਿੱਦਾਂ ਇਟਲੀ ਦਾ ਇਟਲੀ ਦਾ ਆਪਾਂ Work permit ਦਿੰਦੇ ਹਾਂ ਨੌ ਮਹੀਨੇ ਵਾਲਾ, ਨੌ ਮਹੀਨੇ ਵਾਲਾ ਅਤੇ ਸਾਲ ਵਾਲੇ ਪੇਪਰ ਖੋਲ੍ਹਦੇ ਨੇ, ਸਾਲ ਦਾ Work permit ਹੁੰਦਾ।
ਜੀ। ਹੂੰ।
ਆਪਾਂ ਕਰੇ ਇਟਲੀ 'ਤੇ ਜ਼ਿਆਦਾ ਇਟਲੀ ਦਾ Work permit ਦਾ ਹੀ ਨੌ ਮਹੀਨੇ ਅਤੇ ਸਾਲ ਦਾ ਆਪਣੇ ਕੋਲ ਆ।
ਜੀ। ਆਸਟ੍ਰੇਲੀਆ ਵਗੈਰਾ ਉੱਧਰ?
ਆਸਟ੍ਰੇਲੀਆ ਦਾ ਵਿਜ਼ਟਰ ਵੀਜ਼ਾ ਹੀ ਆ ਜ਼ਿਆਦਾ ਆਪਣੇ ਕੋਲ ਜੋ ਵੀ ਹੈਗਾ।
ਜੀ। ਜੀ।
ਠੀਕ ਹੈ ਜੀ। ਬਾਕੀ ਜਿਹੜਾ ਸਾਊਥ ਕੋਰੀਆ ਦਾ, ਉਹ ਵੀ ਆਪਣੇ ਕੋਲ ਵਿਜ਼ਟਰ ਵੀਜ਼ਾ ਹੀ ਆ।
ਜੀ। ਹੂੰ।
ਅਤੇ ਜਾ ਕੇ ਜਿੱਦਾਂ ਵੀ ਕੋਈ ਕਿੱਦਾਂ ਪੇਪਰ ਆਪਦੇ ਚੇਂਜ ਕਰ ਲੈਂਦਾ, ਕੋਈ ਕੁਛ ਕਰਦਾ, ਅੱਗੇ ਕਰਦੇ ਜਾ ਕੇ ਜੋ ਵੀ।
ਤੁਸੀਂ ਆਪਦੇ ਪਿੰਡ 'ਚ ਵੀ ਮੈਂ ਤਾਂ ਕਹਿੰਦਾ ਘਰੇ ਹੀ ਬੈਠੇ ਹੋ।
ਹਾਂਜੀ।
ਜਿਹੜੇ ਵੱਡੇ Immigration ਹੁੰਦੇ ਨੇ, ਇੱਕ ਦਫ਼ਤਰ ਜਿਵੇਂ ਚੰਡੀਗੜ੍ਹ ਹੋਵੇ, ਉਹ ਕੋ ਕਹਿੰਦੇ ਨੇ ਇੱਕ ਸਾਡੀ ਬ੍ਰਾਂਚ Canada 'ਚ ਆ, ਉੱਥੋਂ ਅਸੀਂ ਪ੍ਰੋਸੈਸ ਸ਼ੁਰੂ ਕਰਦੇ ਹਾਂ, ਸਾਡੇ ਆਪਦੇ ਵਕੀਲ ਨੇ।
ਹਾਂਜੀ। ਜੀ। ਹੂੰ ਹੂੰ। ਹਾਂਜੀ।
ਤੁਹਾਡਾ ਵੀ ਕੋਈ ਹੈ ਇੱਥੇ ਹੀ, ਬਸ ਆਹੀ ਦਫ਼ਤਰ ਇੱਥੋਂ ਹੀ ਸ਼ੁਰੂ ਕਰਦੇ ਹੋ ਪ੍ਰੋਸੈਸ, ਜਾਂ ਤੁਹਾਡੀ ਜਿਵੇਂ ਕੋਈ Canada ਜਿਵੇਂ ਤੁਸੀਂ Work permit ਲਵਾਉਣੇ, ਉੱਥੇ ਵੀ ਤੁਹਾਡੀ ਕੋਈ ਬ੍ਰਾਂਚ ਵਗੈਰਾ ਹੈਗੀ ਹੈ?
ਹਾਂਜੀ। ਨਹੀਂ, ਸਾਡਾ ਉਰੋਂ ਹੀ ਕਰਦੇ ਅਸੀਂ ਸਾਰਾ ਕੁਝ ਜੋ ਵੀ ਕਰਦੇ ਹਾਂ, ਘਰੇ ਬੈਠ ਕੇ। ਇੱਥੇ ਹੀ ਸਾਡਾ ਦਫ਼ਤਰ ਆ, ਸਭ ਕੁਝ ਇੱਥੇ ਹੀ, ਅਸੀਂ ਇੱਥੋਂ ਹੀ ਕਰਦੇ ਹਾਂ ਜੋ ਕੁਝ ਵੀ ਕਰਦੇ ਹਾਂ।
ਜੀ।
ਉੱਦਾਂ ਮੈਂ Canada ਪੀ ਆਰ ਹਾਂ।
ਜੀ।
ਤਕਰੀਬਨ ਜ਼ਿਆਦਾਤਰ ਆਪਦਾ ਕੰਮ ਆ, ਬਿਜ਼ਨਸ ਆਪਦਾ ਉੱਥੇ ਵੀ।
ਜੀ।
ਅਤੇ ਜਿੱਦਾਂ ਇਟਲੀ ਦੇ ਵਿੱਚ ਆ ਨੌ ਮਹੀਨੇ ਵਾਲੇ ਪੇਪਰਾਂ ਦਾ, ਸਾਲ ਵਾਲਿਆਂ ਦਾ, ਉੱਥੇ ਆਪਣਾ ਫਾਰਮਿੰਗ ਦਾ, ਖੇਤੀ ਦਾ ਆਪਣਾ ਕੰਮ ਆ ਆਪਣੇ ਕੋਲ। ਉੱਥੇ ਵੀ ਜਿੱਦਾਂ ਸੱਠ ਕਿੱਲੇ ਤਿੰਨ ਕੁ ਸਾਲ ਹੋ ਗਏ ਆਪਣੇ ਕੋਲ ਲਏ ਵੇ ਨੇ ਉੱਥੇ, ਮੈਂ ਆ, ਮੇਰਾ ਪਾਰਟਨਰ ਇੱਕ, ਅਤੇ ਇਟਲੀ ਦੇ ਵਿੱਚ ਵੀ ਆਪਣਾ ਆਪਦਾ ਕੰਮ ਆ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਆ ਜੀ, ਓਕੇ ਜੀ, thank you ਜੀ, ਧੰਨਵਾਦ ਜੀ ਤੁਹਾਡਾ ਜੀ ਬਹੁਤ ਬਹੁਤ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਅਤੇ ਤੁਸੀਂ ਸਾਡੇ ਕੋਲ ਆਏ, ਧੰਨਵਾਦ ਜੀ ਬਹੁਤ ਬਹੁਤ ਜੀ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।